ਬੈੱਡਰੂਮ ਤੇ ਕੈਮਰਾ।
ਬੈੱਡਰੂਮ ਦੇ ਉੱਤੇ ਕੈਮਰਾ, ਉਹ ਦੇਖੋ ਉੱਪਰ। ਹੁਣ ਕੈਮਰਾ ਬੰਦ ਕਰਤਾ ਵੀ ਆਉਂਦੇ ਆ। ਉਹ ਦੇਖੋ ਕੈਮਰਾ।
ਅੱਛਾ, ਮੂੰਹ ਪਰਾਂ ਕਰ।
ਮੁੰਡਾ ਵਿਆਹਿਆ ਕਾਹਤੋਂ ਆ? ਜੇ ਆਪਾਂ ਨੂੰਹ ਦੇ ਕਮਰੇ 'ਚ ਕੈਮਰਾ ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ?
ਪੰਜਾਬ ਦੇ ਵਿੱਚੋਂ ਆਏ ਨਾ ਦਿਨ ਐਸੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਦਿਮਾਗ ਹਿੱਲ ਜਾਂਦਾ ਹੈ। ਇੱਕ ਸੱਸ ਨੇ ਆਪਣੀ ਬੇਟੀ ਦੇ ਨਾਲ ਮਿਲ ਕੇ ਆਪਣੀ ਹੀ ਨੂੰਹ ਦੇ ਬੈੱਡਰੂਮ ਦੇ ਵਿੱਚ ਕੈਮਰਾ ਲਗਾ ਦਿੱਤਾ ਤੇ ਕਮਰੇ ਦੇ ਵਿੱਚ ਜਿਹੜੀ ਵੀ ਹਰਕਤ ਹੁੰਦੀ ਸੀ, ਦੋਨੇ ਮਾਵਾਂ ਧੀਆਂ ਬੈਠ ਕੇ ਉਸ ਨੂੰ ਦੇਖਦੀਆਂ ਸਨ। ਤੁਹਾਨੂੰ ਦੱਸ ਦਈਏ ਕਿ ਉਹ ਜਿਹੜੀ ਨੂੰਹ ਸੀ, ਉਹ ਜਿਹੜੀ ਧੀ ਸੀ ਕਿਸੇ ਦੀ, ਉਹ ਬਹੁਤ ਜ਼ਿਆਦਾ ਪਰੇਸ਼ਾਨ ਸੀ ਇਸ ਮਸਲੇ ਤੋਂ। ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਸੀ, ਬੜਾ ਪਰੇਸ਼ਾਨ ਕੀਤਾ ਜਾਂਦਾ ਸੀ। ਜੇਕਰ ਉਸ ਲੜਕੀ ਦਾ ਭਰਾ ਜਾਂ ਫਿਰ ਮਾਪਿਓ ਆਉਂਦਾ ਸੀ ਤਾਂ ਉਹਨਾਂ ਨੂੰ ਬਾਹਰੋਂ ਹੀ ਮੋੜ ਦਿੱਤਾ ਜਾਂਦਾ ਸੀ। ਬੜਾ ਤਸ਼ੱਦਦ ਕੀਤਾ ਜਾਂਦਾ ਸੀ ਉਸ ਲੜਕੀ ਤੇ। ਵਿਚਾਰੀ ਲੜਕੀ ਬਹੁਤ ਜ਼ਿਆਦਾ ਸ਼ਰੀਫ ਸੀ, ਚੁੱਪ ਸੀ, ਪਰ ਕਿਸੇ ਨਾ ਕਿਸੇ ਤਰੀਕੇ ਕਿਸੇ ਦੇ ਵੱਲੋਂ ਸਿੰਘਾਂ ਨੂੰ ਇਹ ਖਬਰ ਦਿੱਤੀ ਗਈ ਕਿ ਲੜਕੀ ਦੇ ਨਾਲ ਜ਼ੁਲਮ ਹੋ ਰਿਹਾ ਹੈ ਤੇ ਫਿਰ ਇੱਕ ਸਿੰਘਣੀ ਬੀਬੀ ਆਈ ਉਹਨਾਂ ਦੇ ਘਰ, ਜਿਹਨੇ ਸਾਰੀਆਂ ਪਰਤਾਂ ਉਧੇੜ ਕੇ ਰੱਖ ਦਿੱਤੀਆਂ ਤੇ ਉਸ ਸੱਸ ਨਾਲ ਬੜੀ ਬੁਰੀ ਕੀਤੀ। ਤੁਹਾਨੂੰ ਇਹ ਪੂਰਾ ਵੀਡੀਓ ਦਿਖਾਉਂਦੇ ਆ। ਕੀ ਸੀ ਮਾਮਲਾ, ਤੁਹਾਡਾ ਇਸ ਮਸਲੇ ਤੇ ਕੀ ਵਿਚਾਰ ਹੈ, ਕਮੈਂਟ ਕਰਕੇ ਜਰੂਰ ਦੱਸੋ ਜੇ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਰੂਮ ਤੇ ਕੈਮਰਾ।
ਬੈੱਡਰੂਮ ਦੇ ਉੱਤੇ ਕੈਮਰਾ, ਉਹ ਦੇਖੋ ਉੱਪਰ। ਹੁਣ ਕੈਮਰਾ ਬੰਦ ਕਰਤਾ ਵੀ ਆਉਂਦੇ ਆ। ਉਹ ਦੇਖੋ ਕੈਮਰਾ।
ਅੱਛਾ, ਮੂੰਹ ਪਰਾਂ ਕਰਤਾ ਹੁਣ।
ਮੂੰਹ ਹੁਣ ਪਰਾਂ ਕਰ ਦਿੱਤਾ। ਇਹ ਕੋਈ ਚੰਗੀਆਂ ਕਰਤੂਤਾਂ ਸਹੁਰਿਆਂ ਵਾਸਤੇ? ਜੇ ਤੁਹਾਨੂੰ ਧੀਆਂ ਦਿੱਤੀਆਂ, ਤੁਹਾਡੀਆਂ ਵੀ ਤੇ ਧੀਆਂ ਹੈਗੀਆਂ ਹੀ। ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ, ਨੱਕ ਡੋਬ ਕੇ ਮਰ ਜਾਓ ਬੇਸ਼ਰਮੋ, ਤਾਂ ਹੀ ਤਾਂ ਲੋਕੀ ਪੰਜਾਬ ਦੇ ਵਿੱਚ ਧੀਆਂ ਨਹੀਂ ਜੰਮਦੇ ਹੈ। ਕਿ ਕਿਸ ਕਾਰਨ ਕਰਕੇ ਧੀਆਂ ਜੰਮਣੀਆਂ ਬੰਦ ਕਰੀਆਂ ਨੇ? ਕਿਉਂਕਿ ਇਸ ਕਰਤੂਤਾਂ ਦੀਆਂ ਮਾੜੀਆਂ ਸੱਸਾਂ ਨੂੰ ਦੀਆਂ ਕਰਤੂਤਾਂ ਰਹੀ ਧੀਆਂ ਨਹੀਂ ਜੰਮਦੇ, ਕਿਉਂਕਿ ਤਾਂ ਨਾ ਕਰਕੇ ਮਾਵਾਂ ਦੀਆਂ ਡਰਦੀਆਂ ਵੀ ਸਾਡੀਆਂ ਧੀਆਂ ਨਾਲ ਜੇ ਇਹਦੇ ਨਾਲ ਧੱਕਾ ਹੋਣ ਤੇ ਸਾਡੀਆਂ ਨਾਲ ਵੀ ਹੋਵੇ, ਨਾ ਬਿਹਤਰ ਇਹ ਧੀ ਜੰਮੀ ਹੀ ਨਾ।
ਆਪਦੀ ਵੀ ਘਰੇ ਬਿਠਾ ਰੱਖੀ ਆ ਕਹਿੰਦੇ 5 ਸਾਲ ਤੋਂ।
ਆਪਦੀ ਵੀ ਧੀ ਘਰੇ ਬਿਠਾ ਰੱਖੀ। ਕੱਲ ਨੂੰ ਨਾ ਰੱਬ ਕੇ ਚਲਾ ਉਹਦੀ ਘਰ, ਕੱਲ ਨੂੰ ਇਹਦੀ ਧੀ ਨਾਲ ਜੇ ਕੋਈ ਤੇਰੀ ਧੀ ਦੇ ਘਰ ਕੈਮਰਾ ਲੱਗੇ ਬੈੱਡਰੂਮ ਦੇ ਉੱਤੇ, ਉਹਦੀ ਕੁੱਟਮਾਰ ਹੋਵੇ, ਉਹਦੀ ਜਿਹੜੀ ਮਾਂ ਆਉਂਦੀ ਆ, ਇਹਦਾ ਭਰਾ ਆਉਂਦਾ, ਉਹਨੂੰ ਬਾਹਰੇ ਬਾਹਰ ਮੋੜ ਦਿੰਦੇ ਆ, ਸੱਦਾ ਦਿੰਦੇ ਆ ਉਹਨੂੰ, ਉਹਦੀ ਕੋਈ ਚੀਜ਼ ਆਉਣ ਹੀ ਨਹੀਂ ਦਿੰਦੇ।
ਆਜੋ ਜੀ ਬਾਹਰ।
ਨਹੀਂ, ਇਹ ਕੋਈ ਚੰਗੀ ਗੱਲ? ਫਿਰ ਤੂੰ ਮੁੰਡਾ ਵਿਆਹਿਆ ਕਾਹਤੋਂ ਆ? ਜੇ ਆਪਾਂ ਨੂੰਹ ਦੇ ਕਮਰੇ 'ਚ ਕੈਮਰਾ ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਕਰਤੂਤ ਹੈਗੀ ਆ ਇਹ ਕੋਈ? ਨਹੀਂ, ਨੋ ਵਿਆਹ ਕਰੇ ਤੁਹਾਡੀਆਂ ਕਹਿੰਦੀਆਂ ਵੀ ਨੋ ਨਾ ਸਿਆਣੀ ਬਿਆਣੀ ਆ।
ਨਹੀਂ, ਤੂੰ ਸਿਆਣੀ ਬਿਆਣੀ ਆ, ਤੂੰ ਸ਼ਰਮ ਕਰ ਮਾੜੀ ਮੋਟੀ।
ਉਹਦੇ ਹੱਥ ਚੱਕ ਕੇ ਕਿੱਥੇ ਕੁੜੀ ਆ?
ਤੇਰੀ ਕੁੜੀ ਦੇ ਘਰੇ ਕੋਈ ਲਾਵੇ, ਜੰਮੇਗੀ ਤੂੰ?
ਕੁੜੀ ਨੂੰ ਬੁਲਾ।
ਤੂੰ ਉਹਨੂੰ ਕੁੱਟਦੀ ਆ ਕੁੜੀ ਨੂੰ।
ਉਹਦੇ ਚਪੇੜਾ ਮਾਰਦੀ ਆ, ਉਹਦੇ ਚਿੱਟੀਆਂ ਬੂਥੇ ਦੇ ਉੱਤੇ ਹੈ, ਉਹਦੇ ਚਪੇੜਾ ਮਾਰਦੀ ਆ।
ਤੂੰ ਕੁੜੀ ਨੂੰ ਕੁੱਟਦੀ ਆ?
ਕਰ ਹੁਣ ਕੁੱਟ ਮਾਰ। ਤੂੰ ਉਹਦੀ ਕੁੱਟ ਮਾਰ ਕਰਦੀ ਆ ਕੁੜੀ ਦੀ।
ਕੁੱਟਦੀ ਆ ਤੂੰ ਕੁੜੀ ਨੂੰ ਉੱਤੇ।
ਇਹ ਕੋਈ ਚੰਗਾ ਨਹੀਂ ਵਸਣ ਦਿੰਦੀਆਂ। ਆਪਣੇ ਨੂੰਹ ਦੀਆਂ ਸ਼ਰੀਕਣੀਆਂ ਕਿਉਂ ਬਣ ਜਾਂਦੀਆਂ, ਦੱਸਾਂ ਮੈਨੂੰ? ਜਾ ਕੇ ਸਿਆਣੇ ਤੇ ਜਾ ਜਾ ਕੇ ਆਪਣੇ ਮੁੰਡਿਆਂ ਨੂੰ ਤੇ ਕਮਲੇ ਬੋਲੇ ਕਰ ਦਿੰਦੀਆਂ ਵਾ, ਜਦੋਂ ਮੁੰਡੇ ਵਿਆਹੇ ਜਾਂਦੇ ਤੁਹਾਡੇ ਹੈਂ। ਉਹਦਾ ਕੁੱਟ ਕੁੱਟ ਬੁਰਾ ਹਾਲ ਕੀਤਾ ਪਿਆ ਕੁੜੀ ਦਾ।
ਕਹਿੰਦੇ ਜੀ ਉਹਨੂੰ 1500 ਰੁਪਏ ਮਹੀਨਾ।